ਬੱਚੇ ਨੂੰ ਡਾਕਟਰ ਬਣਾਉਣਾ ਚਾਹੁੰਦੇ ਆ, ਅਸੀਂ ਸਾਡੇ ਬੱਚੇ ਨੂੰ ਇੰਜੀਨੀਅਰ ਬਣਾਉਣਾ ਚਾਹੁੰਦੇ ਆ, ਪਰ ਨਾਲ ਦੀ ਨਾਲ ਕਈ ਵਾਰੀ ਉਹ ਇਸ ਗੱਲ ਨੂੰ ਅੱਖੋਂ ਪਰੋਖੇ ਕਰ ਦਿੰਦੇ ਆ ਕਿ ਜਿਹੜਾ ਉਹਨਾਂ ਦਾ ਬੱਚਾ ਹੈ, ਕੀ ਉਹਦੇ ਵਿੱਚ ਉਹ ਸਮਰੱਥਾ ਹੈ? ਕੀ ਉਹਨਾਂ ਦਾ ਬੱਚਾ ਜੋ ਉਹ ਚਾਹੁੰਦੇ ਆ ਉਹ ਬਣਨਾ ਚਾਹੁੰਦਾ ਹੈ? ਕੀ ਜਿਹੜਾ ਉਹਨਾਂ ਦਾ ਬੱਚਾ ਹੈ ਉਸ ਨੂੰ ਉਸ ਕਿਸਮ ਦੀ ਪਹਿਲਾਂ ਤੋਂ ਬੈਕਗ੍ਰਾਉਂਡ ਲਈ ਪ੍ਰਿਪੇਅਰ ਕੀਤਾ ਹੋਇਆ? ਇਹਨਾਂ ਸਾਰੀਆਂ ਚੀਜ਼ਾਂ ਨੂੰ ਦਰਕਨਾਰ ਕਰਕੇ ਉਹ ਇੱਕੋ ਗੱਲ ਨੂੰ ਸਾਹਮਣੇ ਰੱਖਦੇ ਆ ਕਿ ਜੋ ਮੈਂ ਹੈ, ਜਿਵੇਂ ਮੈਂ ਸੋਚਦਾ, ਉਸ ਤਰੀਕੇ ਨਾਲ ਹੀ ਉਹਨਾਂ ਦਾ ਬੱਚਾ ਬਿਲਕੁਲ ਉਵੇਂ ਐਕਟ ਕਰੇ ਜਿਵੇਂ ਅਸੀਂ ਕਿਸੇ ਵਸਤੂ ਤੋਂ ਕੋਈ ਦੂਸਰੀ ਵਸਤੂ ਤਿਆਰ ਕਰਦੇ ਹਾਂ, ਜਿਵੇਂ ਅਸੀਂ ਘਰ ਬਣਾਉਣੇ ਆ, ਜਿਵੇਂ ਅਸੀਂ ਘਰ ਦੇ ਵਿੱਚ ਬਾਕੀ ਸਮਾਨ ਲੈ ਕੇ ਆਉਣੇ ਆ, ਜਿਸ ਦੇ ਵਿੱਚ ਤਕਰੀਬਨ ਸਾਡੀ ਆਪਣੀ ਚੁਆਇਸ ਚੱਲਦੀ ਹੈ, ਉਸੇ ਤਰੀਕੇ ਨਾਲ ਅਸੀਂ ਬੱਚੇ ਦੇ ਭਵਿੱਖ ਨੂੰ ਅਰੇਂਜ ਕਰਨ ਦੀ ਕੋਸ਼ਿਸ਼ ਕਰਦੇ। ਦੋਸਤੋ, ਅੱਜ ਕੱਲ੍ਹ ਮਾਪੇ ਇੱਕ ਖਾਸ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹੈ। ਉਹਨਾਂ ਦੇ ਬੱਚੇ ਆ ਕੇ ਉਹਨਾਂ ਨੂੰ ਇਹ ਕਹਿੰਦੇ ਆ ਕਿ ਅਸੀਂ ਇਹ ਪੜ੍ਹਨਾ ਚਾਹੁੰਦੇ ਆ, ਇਹ ਕਰਨਾ ਚਾਹੁੰਦੇ ਆ, ਜਦੋਂ ਕਿ ਮਾਪੇ ਕਈ ਵਾਰੀ ਬਿਲਕੁਲ ਉਸ ਤੋਂ ਉਲਟ ਸੋਚਦੇ ਆ। ਉਹ ਕਹਿੰਦੇ ਆ ਕਿ ਅਸੀਂ ਬੱਚੇ ਨੂੰ ਇਹ ਪੜ੍ਹਾਉਣਾ ਚਾਹੁੰਦੇ ਆ, ਇਹ ਕਰਾਉਣਾ ਚਾਹੁੰਦੇ ਆ। ਦੋਨਾਂ ਦੇ ਵਿੱਚੋਂ ਕੌਣ ਸਹੀ ਹੈ, ਕੌਣ ਗਲਤ ਹੈ, ਕਿਸ ਦੀ ਗੱਲ ਨੂੰ ਠੀਕ ਮੰਨਿਆ ਜਾਵੇ? ਕੀ ਇੱਕ ਤੀਸਰੀ ਧਿਰ ਵੀ ਹੁੰਦੀ ਹੈ ਜਿਹਨੂੰ ਕਾਉਂਸਲਰ ਕਿਹਾ ਜਾਂਦਾ ਹੈ। ਕੀ ਕਾਉਂਸਲਰ ਦੇ ਦਿੱਤੇ ਹੋਏ ਐਡਵਾਈਸ ਨੂੰ ਠੀਕ ਮੰਨਿਆ ਜਾਵੇ, ਜੋ ਵਿਦਿਆਰਥੀ ਫੈਸਲਾ ਕਰ ਰਿਹਾ ਉਸ ਨੂੰ ਠੀਕ ਮੰਨਿਆ ਜਾਵੇ, ਜੋ ਮਾਪੇ ਵਿਦਿਆਰਥੀ ਨੂੰ ਬਣਾਉਣਾ ਚਾਹੁੰਦੇ ਆ ਉਸ ਨੂੰ ਠੀਕ ਮੰਨਿਆ ਜਾਵੇ? ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਪੇਚੀਦਾ ਕਿਸਮ ਦਾ ਮਾਮਲਾ ਹੈ ਤੇ ਤਕਰੀਬਨ ਹਰ ਉਹ ਪਰਿਵਾਰ ਜਿਸ ਦੇ ਜਵਾਨ ਬੱਚੇ ਪਲੱਸ 2 ਤੋਂ ਬਾਅਦ ਗ੍ਰੈਜੂਏਸ਼ਨ ਦੇ ਵਿੱਚ ਜਾਣਾ ਚਾਹੁੰਦੇ ਆ, ਗ੍ਰੈਜੂਏਸ਼ਨ ਤੋਂ ਬਾਅਦ ਹਾਇਰ ਸਟੱਡੀ ਦੇ ਵਿੱਚ ਜਾਣਾ ਚਾਹੁੰਦੇ ਆ, ਪ੍ਰੋਫੈਸ਼ਨਲ education ਦੇ ਵਿੱਚ ਜਾਣਾ ਚਾਹੁੰਦੇ ਆ, ਉਹ ਲਗਾਤਾਰ ਇਹ ਪੁੱਛਦੇ ਆ ਕਿ ਇਹਨਾਂ ਸਾਰੇ ਧੰਦਿਆਂ ਦੇ ਵਿੱਚੋਂ, ਇਹਨਾਂ ਸਾਰੇ ਆਪਾਂ ਕਹੀਏ ਕੋਰਸਾਂ ਦੇ ਵਿੱਚੋਂ ਸਾਡੇ ਬੱਚੇ ਲਈ ਕਿਹੜਾ ਕੋਰਸ ਮਹੱਤਵਪੂਰਨ ਹੈ? ਤੇ ਅੱਜ ਕੱਲ੍ਹ ਇਹਦੇ ਬਾਰੇ ਜਾਣਕਾਰੀ ਲੈਣ ਦਾ ਜਿਹੜਾ ਲੋਕਾਂ ਦੀ ਉਤਸੁਕਤਾ ਹੈ ਉਹ ਹੋਰ ਵੀ ਜ਼ਿਆਦਾ ਵਧੀ ਰਹੀ ਹੈ, ਕਿਉਂਕਿ ਪਹਿਲਾਂ ਬਹੁਤ ਸਾਰੇ ਬੱਚੇ ਸਿੰਪਲ ਇੱਕ ਫੈਸਲਾ ਲੈਂਦੇ ਸੀ ਕਿ ਅਸੀਂ ਆਪਣਾ ਅੰਗਰੇਜ਼ੀ ਦਾ ਟੈਸਟ ਪਾਸ ਕਰਨਾ ਹੈ, ਉਸ ਤੋਂ ਬਾਅਦ ਅਸੀਂ ਵਿਦੇਸ਼ ਦੀ ਕਿਸੇ ਯੂਨੀਵਰਸਿਟੀ ਵਿੱਚ ਦਾਖਲਾ ਲੈਣਾ ਹੈ, PR ਲੈ ਕੇ ਉੱਥੇ ਸੈਟਲ ਹੋ ਜਾਣਾ। ਉੱਥੇ ਕਿਸ ਕਿਸਮ ਦੀਆਂ ਮੁਸ਼ਕਲਾਂ ਆਉਂਦੀਆਂ, ਕੀ ਉਹ ਉੱਥੇ ਪੂਰਨ ਰੂਪ ਦੇ ਵਿੱਚ ਆਪਣੇ ਆਪ ਨੂੰ ਐਡਜਸਟ ਕਰ ਪਾਉਣਗੇ, ਨਹੀਂ ਪਾਉਣਗੇ, ਕਿੰਨਾ ਖਰਚਾ ਆਊਗਾ, ਇਹ ਬਾਅਦ ਦੀਆਂ ਗੱਲਾਂ ਸੀ। ਹੁਣ ਅਸੀਂ ਇਹਨਾਂ ਤਿੰਨਾਂ ਮੁੱਦਿਆਂ ਬਾਰੇ ਇੱਕ ਇੱਕ ਕਰਕੇ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਅਸੀਂ ਪੇਰੈਂਟਸ ਤੋਂ ਸ਼ੁਰੂ ਕਰੀਏ। ਅਕਸਰ counselling ਕਰਵਾਉਣ ਵਾਸਤੇ ਕਿਸੇ ਕਾਲਜ, ਯੂਨੀਵਰਸਿਟੀ ਦੇ ਵਿੱਚ ਜਾਂ ਕਿਸੇ ਇੰਸਟੀਟਿਊਸ਼ਨ ਦੇ ਵਿੱਚ ਜਦੋਂ ਬੱਚੇ ਆਉਂਦੇ ਆ, ਤਾਂ ਜਿਹੜੇ ਉਹ ਬੱਚੇ ਹੈ ਉਹ ਆ ਕੇ ਕੀ ਕਰਦੇ ਆ ਕਿ ਉਹ ਪੁੱਛਦੇ ਆ, ਪੇਰੈਂਟਸ ਆ ਕੇ ਇਸ ਗੱਲ ਨੂੰ ਪੁੱਛਦੇ ਆ ਕਿ ਅਸੀਂ ਸਾਡੇ ਬੱਚੇ ਨੂੰ ਇਹ ਕਰਾਉਣਾ ਚਾਹੁੰਦੇ ਹਾਂ, ਅਸੀਂ ਸਾਡੇ ਬੱਚੇ ਨੂੰ ਡਾਕਟਰ ਬਣਾਉਣਾ ਚਾਹੁੰਦੇ ਹਾਂ, ਅਸੀਂ ਸਾਡੇ ਬੱਚੇ ਨੂੰ ਇੰਜੀਨੀਅਰ ਬਣਾਉਣਾ ਚਾਹੁੰਦੇ ਹਾਂ, ਪਰ ਨਾਲ ਦੀ ਨਾਲ ਕਈ ਵਾਰੀ ਉਹ ਇਸ ਗੱਲ ਨੂੰ ਅੱਖੋਂ ਪਰੋਖੇ ਕਰ ਦਿੰਦੇ ਆ ਕਿ ਜਿਹੜਾ ਉਹਨਾਂ ਦਾ ਬੱਚਾ ਹੈ, ਕੀ ਉਹਦੇ ਵਿੱਚ ਉਹ ਸਮਰੱਥਾ ਹੈ?
ਕੀ ਉਹਨਾਂ ਦਾ ਬੱਚਾ ਜੋ ਉਹ ਚਾਹੁੰਦੇ ਆ ਉਹ ਬਣਨਾ ਚਾਹੁੰਦਾ ਹੈ? ਕੀ ਜਿਹੜਾ ਉਹਨਾਂ ਦਾ ਬੱਚਾ ਹੈ ਉਸ ਨੂੰ ਉਸ ਕਿਸਮ ਦੀ ਪਹਿਲਾਂ ਤੋਂ ਬੈਕਗਰਾਉਂਡ ਲਈ ਪ੍ਰਿਪੇਅਰ ਕੀਤਾ ਹੋਇਆ ਹੈ? ਇਹਨਾਂ ਸਾਰੀਆਂ ਚੀਜ਼ਾਂ ਨੂੰ ਦਰਕਨਾਰ ਕਰਕੇ ਉਹ ਇੱਕੋ ਗੱਲ ਨੂੰ ਸਾਹਮਣੇ ਰੱਖਦੇ ਆ ਕਿ ਜੋ ਮੈਂ ਹੈ, ਜਿਵੇਂ ਮੈਂ ਸੋਚਦਾ, ਉਸ ਤਰੀਕੇ ਨਾਲ ਹੀ ਉਹਨਾਂ ਦਾ ਬੱਚਾ ਬਿਲਕੁਲ ਉਵੇਂ ਐਕਟ ਕਰੇ, ਜਿਵੇਂ ਅਸੀਂ ਕਿਸੇ ਵਸਤੂ ਤੋਂ ਕੋਈ ਦੂਸਰੀ ਵਸਤੂ ਤਿਆਰ ਕਰਦੇ ਹਾਂ, ਜਿਵੇਂ ਅਸੀਂ ਘਰ ਬਣਾਉਣੇ ਆ, ਜਿਵੇਂ ਅਸੀਂ ਘਰ ਦੇ ਵਿੱਚ ਬਾਕੀ ਸਮਾਨ ਲੈ ਕੇ ਆਉਣੇ ਆ, ਜਿਸ ਦੇ ਵਿੱਚ ਤਕਰੀਬਨ ਸਾਡੀ ਆਪਣੀ ਚੁਆਇਸ ਚੱਲਦੀ ਹੈ, ਉਸੇ ਤਰੀਕੇ ਨਾਲ ਅਸੀਂ ਬੱਚੇ ਦੇ ਭਵਿੱਖ ਨੂੰ ਅਰੇਂਜ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰਾ ਖਿਆਲ ਹੈ ਕਿ ਬਹੁਤ ਵਾਰੀ ਜਿਹੜੀ ਇਸ ਕਿਸਮ ਦੀ ਸੋਚ ਹੈ, ਖਾਸ ਕਰਕੇ ਇਹ ਉਹ ਪ੍ਰੋਫੈਸ਼ਨਲਸ ਦੀ ਸੋਚ ਹੈ ਜਿਹੜੇ ਪਹਿਲਾਂ ਤੋਂ ਲਾਅ ਦੇ ਵਿੱਚ, ਮੈਡੀਸਨ ਦੇ ਵਿੱਚ ਜਾਂ ਕੁਝ ਹੋਰ ਇਹੋ ਜਿਹੀਆਂ ਪ੍ਰੋਫੈਸ਼ਨਲ ਕਿਸਮ ਦੀਆਂ ਆਰਗੇਨਾਈਜੇਸ਼ਨ ਹੈ ਜਿਨ੍ਹਾਂ ਦੇ ਵਿੱਚ ਉਹ ਚਾਰਟਰਡ ਅਕਾਊਂਟੈਂਟ ਵਜੋਂ ਕੰਮ ਕਰਦੇ ਹੈ, ਉਹਨਾਂ ਨੂੰ ਇਹ ਲੱਗਦਾ ਹੈ ਕਿ ਜੋ ਸਾਡਾ ਆਪਣਾ ਬਿਜ਼ਨਸ ਸੈੱਟ ਹੋਇਆ ਹੈ, ਸਾਡਾ ਬੱਚਾ ਉਸ ਨੂੰ ਕੈਰੀ ਔਨ ਕਰੇ, ਉਸ ਨੂੰ ਅੱਗੇ ਚਲਾਵੇ। ਦੋਸਤੋ, ਹੁਣ ਪਿਤਾ ਪੁਰਖੀ ਧੰਦਿਆਂ ਦਾ ਜ਼ਮਾਨਾ ਨਹੀਂ ਰਿਹਾ। ਇੱਕ ਸਮਾਂ ਸੀ ਜਦੋਂ ਤਰਖਾਣ ਦਾ ਬੱਚਾ ਤਰਖਾਣ, ਸੁਨਿਆਰ ਦਾ ਬੱਚਾ ਸੁਨਿਆਰ, ਕਿਸਾਨੀ ਕਰਨ ਵਾਲੇ ਦਾ ਬੱਚਾ ਕਿਸਾਨੀ ਕਰਦਾ ਸੀ, ਲੁਹਾਰ ਦਾ ਬੱਚਾ ਲੁਹਾਰ ਬਣਦਾ ਸੀ। ਅੱਜ ਕੱਲ੍ਹ ਉਹ ਸਮਾਂ ਬਦਲ ਗਿਆ। ਅੱਜ ਕੱਲ੍ਹ ਹਰ ਇੱਕ ਵਿਅਕਤੀ ਹੈ ਜਿਹੜਾ ਉਹ ਨਵੇਂ ਕਿਸਮ ਦੇ ਪ੍ਰੋਫੈਸ਼ਨ 'ਚ ਜਾਣਾ ਚਾਹੁੰਦਾ ਹੈ, ਨਵੇਂ ਕਿਸਮ ਦੇ ਧੰਦੇ ਨੂੰ ਅਪਣਾਉਣਾ ਚਾਹੁੰਦਾ ਹੈ। ਇਸ ਕਰਕੇ ਜੇ ਤੁਸੀਂ ਵੀ ਆਪਣੇ ਬੱਚੇ ਨੂੰ ਇਸ ਗੱਲ ਕਰਕੇ ਪਰੇਸ਼ਾਨ ਜਾਂ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਤੁਸੀਂ ਉਹਨੂੰ ਇਹ ਬਣਾਉਣਾ ਚਾਹੁੰਦੇ ਹੋ, ਤਾਂ ਇਹਦੇ ਬਾਰੇ ਦੁਬਾਰਾ ਸੋਚਣ ਦੀ ਕੋਸ਼ਿਸ਼ ਜ਼ਰੂਰ ਕਰੋ। ਦੂਸਰੇ ਨੰਬਰ ਤੇ ਆ ਜਾਂਦੇ ਆ ਬੱਚੇ। ਬੱਚੇ ਬਹੁਤ ਵਾਰੀ ਫੈਸਲਾ ਲੈਂਦੇ ਆ ਕਿ ਮੇਰੇ ਦੋਸਤ ਨੇ, ਮੇਰੇ ਕਿਸੇ ਹੋਰ ਜਾਣ ਪਹਿਚਾਣ ਵਾਲੇ ਨੇ, ਜਾਂ ਮੈਂ ਆਪਣੇ ਆਪ ਇੰਟਰਨੈਟ ਦੇ ਉੱਪਰੋਂ ਜਾਂ ਕਿਸੇ ਵੀ ਹੋਰ ਸਰੋਤ ਦੇ ਵਿੱਚੋਂ ਜਾਣਕਾਰੀ ਲਈ ਹੈ, ਮੈਂ ਇਹ ਬਣਨਾ ਚਾਹੁੰਦਾ, ਮੈਂ ਸਿਵਲ ਸਰਵਿਸਿਜ਼ ਦੇ ਵਿੱਚ ਜਾਣਾ ਚਾਹੁੰਦਾ, ਮੈਂ ਚਾਰਟਰਡ ਅਕਾਊਂਟੈਂਟ ਬਣਨਾ ਚਾਹੁੰਦਾ, ਮੈਂ ਜਿਹੜੀ ਨੀਟ ਦੀ ਪ੍ਰੀਖਿਆ ਉਹ ਪਾਸ ਕਰਨੀ ਚਾਹੁੰਦਾ। ਜਿਹੜੀਆਂ ਇਹ ਸਾਰੀਆਂ ਗੱਲਾਂ ਇਹ ਹਰ ਇੱਕ ਬੱਚੇ ਨੂੰ ਬਹੁਤ ਟੁੰਬਦੀਆਂ, ਉਹਨੂੰ ਚੰਗੀਆਂ ਲੱਗਦੀਆਂ, ਪਰ ਦੂਸਰੇ ਪਾਸੇ ਇਹ ਵੀ ਗੱਲ ਮਹੱਤਵਪੂਰਨ ਹੈ ਕਿ ਕੀ ਉਸ ਬੱਚੇ ਦੇ ਵਿੱਚ, ਕੀ ਉਹ ਬੱਚਾ ਜਿਹੜਾ ਇਹ ਸਾਰੀਆਂ ਇੱਛਾਵਾਂ ਰੱਖਦਾ ਹੈ, ਉਹਦੇ 'ਚ ਇਹ ਕਪੈਸਿਟੀ ਹੈ ਕਿ ਉਹ ਇਹ ਕਰ ਵੀ ਸਕਦਾ ਜਾਂ ਨਹੀਂ? ਸਿਰਫ ਸੁਣੇ ਸੁਣਾਏ ਤੇ, ਦੋਸਤਾਂ ਨੂੰ ਦੇਖ ਕੇ ਜਾਂ ਕਿਸੇ ਬੰਦੇ ਨੇ ਉਸ ਬੱਚੇ ਨੂੰ ਕਹਿਤਾ ਕਿ ਤੂੰ ਇਹ ਬਣ, ਉਸ ਦੇ ਆਧਾਰ ਤੇ ਕੈਰੀਅਰ ਦਾ ਫੈਸਲਾ ਕਰਨਾ ਕਈ ਵਾਰੀ ਬੱਚੇ ਨੂੰ ਉਸ ਦੀ ਲੀਹ ਤੋਂ ਪਾਸੇ ਲੈ ਜਾਂਦਾ ਹੈ। ਇਸ ਲਈ ਇਹ ਬਹੁਤ ਮਹੱਤਵਪੂਰਨ ਹੈ ਕਿ ਤੁਸੀਂ ਸੋਚ ਵਿਚਾਰ ਤੋਂ ਬਾਅਦ ਹੀ ਆਪਣਾ ਫੈਸਲਾ ਕਰੋ ਤੇ ਇਹ ਵੀ ਦੇਖੋ ਕਿ ਮੇਰੀ ਸਮਰੱਥਾ ਕਿੰਨੀ ਹੈ, ਉਹ ਤੋਂ ਬਾਅਦ ਕੋਰਸ ਦੀ ਚੋਣ ਕੀਤੀ ਜਾਵੇ। ਤੀਸਰੇ ਨੰਬਰ ਤੇ ਆਉਂਦੇ ਆ ਕਾਉਂਸਲਰ। ਕਾਉਂਸਲਰ ਬੱਚੇ ਨੂੰ ਗਾਈਡ ਕਰਨ ਦੀ ਕੋਸ਼ਿਸ਼ ਕਰਦੇ ਹੈ ਕਿ ਕੀ ਬੱਚੇ ਦਾ ਜਿਹੜਾ IQ level ਹੈ ਉਹ ਕਿੰਨਾ ਹੈ, ਜੇ ਉਹਦਾ IQ level ਕਿਸ ਕਿਸਮ ਦਾ ਹੈ, ਕੀ ਉਹ ਡਿਸਕ੍ਰਿਪਟਿਵ ਕਿਸਮ ਦਾ ਹੈ, ਆਰਟਿਸਟਿਕ ਕਿਸਮ ਦਾ ਹੈ, ਕੀ ਬੱਚਾ ਲੌਜੀਕਲ ਹੈ, ਜਾਂ ਉਸ ਬੱਚੇ ਦੇ ਵਿੱਚ ਮੈਂਟਲ ਟਫਨੈਸ ਕਿੰਨੀ ਹੈ, ਉਹ ਬੱਚਾ ਟਾਈਮ ਮੈਨੇਜਮੈਂਟ ਕਰਨ ਦੇ ਵਿੱਚ ਕਿੰਨਾ ਵਧੀਆ ਤਰੀਕੇ ਨਾਲ ਪਰਫਾਰਮ ਕਰ ਸਕਦਾ ਹੈ। ਇਹ ਬਹੁਤ ਸਾਰੇ ਮੁੱਦੇ ਹੈ ਜਿਹੜੇ ਇੱਕ ਦੂਸਰੇ ਦੇ ਨਾਲ ਜੁੜੇ ਹੋਏ ਹੈ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਕੈਰੀਅਰ ਕਾਉਂਸਲਰ ਜਦੋਂ ਐਡਵਾਈਸ ਦਿੰਦਾ ਹੈ ਤਾਂ ਉਸ ਨੂੰ ਬਿਲਕੁਲ ਉਵੇਂ ਹੀ ਲੈਣਾ ਚਾਹੀਦਾ ਹੈ ਜਿਵੇਂ ਤੁਸੀਂ ਆਪਣੇ ਸਰੀਰ ਨੂੰ ਠੀਕ ਰੱਖਣ ਵਾਸਤੇ ਕਿਸੇ ਡਾਕਟਰ ਦੀ ਐਡਵਾਈਸ ਲੈਂਦੇ ਹੋ। ਜੇ ਇਹਨਾਂ ਤਿੰਨਾਂ ਚੀਜ਼ਾਂ ਦਾ ਸਹੀ ਕੰਬੀਨੇਸ਼ਨ ਹੋਊਗਾ ਤਾਂ ਹੀ ਤੁਸੀਂ ਅੱਗੇ ਜਾ ਸਕਦੇ ਹੋ, ਜੀਵਨ ਦੇ ਵਿੱਚ ਸਫਲ ਹੋ ਸਕਦੇ ਹੋ, ਵਧੀਆ ਤਰੀਕੇ ਨਾਲ ਸਿੱਖਿਆ ਲੈ ਸਕਦੇ ਹੋ ਜਾਂ ਕਾਮਯਾਬ ਬਣ ਸਕਦੇ ਹੋ। ਇੱਕ ਚੌਥੀ ਧਿਰ ਜਿਹੜੀ ਇਹਨਾਂ ਤਿੰਨਾਂ ਨੂੰ ਕਵਰ ਕਰਦੀ ਹੈ, ਉਹ ਹੈ ਕਿ ਅਲਟੀਮੇਟ ਏਮ ਬੱਚੇ ਦਾ ਇਹ ਹੁੰਦਾ ਕਿ ਮੈਂ ਜ਼ਿੰਦਗੀ ਦੇ ਵਿੱਚ ਪੈਸਾ ਕਮਾਉਣਾ ਹੈ, ਮੈਂ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੈ, ਮੈਂ ਜ਼ਿੰਦਗੀ ਦੇ ਵਿੱਚ ਸੁੱਖ ਸਹੂਲਤਾਂ ਹਾਸਲ ਕਰਨੀਆਂ ਹੈ। ਤਾਂ ਉਹਦੇ ਬਾਰੇ ਵੱਖ-ਵੱਖ ਕਿਸਮ ਦੀ ਸਾਨੂੰ ਰਾਏ ਮਿਲਦੀ ਹੈ। ਜਦੋਂ ਅਸੀਂ ਵਿਸ਼ਵ ਦੇ ਉਹਨਾਂ ਬੰਦਿਆਂ ਨੂੰ ਜਿਹੜੇ ਅੱਜ ਦੇ ਦਿਨ ਬਿਜ਼ਨਸ ਦੇ ਟੌਪ ਤੇ ਬੈਠੇ ਹੋਏ ਆ, ਉਹਨਾਂ ਦੀ ਗੱਲ ਕਰਦੇ ਆ, ਉਹਨਾਂ ਵਿੱਚੋਂ ਬਹੁਤੇ ਤਾਂ ਇਹ ਕਹਿੰਦੇ ਆ ਕਿ ਬੱਚਿਆਂ ਨੂੰ ਇੱਕ ਬੇਸਿਕ ਕੁਆਲੀਫਿਕੇਸ਼ਨ ਹੈ ਜਿਹੜੀ ਉਹ ਆਪਣੇ ਉਸ ਟ੍ਰੇਡ ਨਾਲ ਸੰਬੰਧਿਤ ਲੈ ਲੈਣੀ ਚਾਹੀਦੀ ਹੈ ਜਿਸ ਦੇ ਵਿੱਚ ਉਹ ਕੰਮ ਕਰਨਾ ਚਾਹੁੰਦੇ ਆ। ਜਿੰਨਾ ਛੇਤੀ ਉਹ ਅਪਲਾਈਡ ਬਿਜ਼ਨਸ ਦੇ ਨਾਲ, ਅਪਲਾਈਡ ਧੰਦੇ ਦੇ ਨਾਲ ਜੁੜਨਗੇ, ਉਹਦੀਆਂ ਬਰੀਕੀਆਂ ਨੂੰ ਸਿੱਖਣਗੇ, ਸਿੱਧੇ ਤੌਰ ਤੇ ਉਹਨੂੰ ਜਾਣਨਗੇ, ਉਹਦੀ ਵਿਹਾਰਕ ਜਾਣਕਾਰੀ ਲੈਣਗੇ, ਉਨਾ ਹੀ ਵਧੀਆ ਤਰੀਕੇ ਨਾਲ ਉਹ ਆਪਣੇ ਜੀਵਨ ਦੇ ਵਿੱਚ ਸਫਲ ਹੋ ਸਕਦੇ ਹੈ। ਇਸ ਲਈ ਦੋਸਤੋ, ਜੇ ਤੁਸੀਂ ਵਿਦਿਆਰਥੀ ਦੇ ਤੌਰ ਤੇ ਸੁਣ ਰਹੇ ਹੋ, ਮਾਪਿਆਂ ਦੇ ਤੌਰ ਤੇ ਸੁਣ ਰਹੇ ਹੋ, ਤਾਂ ਇੱਕ ਗੱਲ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖੋ ਕਿ ਕਦੇ ਵੀ ਆਪਣੀ ਇੱਛਾ ਨੂੰ ਕਿਸੇ ਦੂਸਰੇ ਵਿਅਕਤੀ ਤੇ ਥੋਪਣ ਦੀ ਬਜਾਏ ਕੋਸ਼ਿਸ਼ ਇਹ ਕਰੋ ਕਿ ਜੋ ਵੀ ਵਿਅਕਤੀ ਆਪਣੀ ਕਿਸ ਕਿਸਮ ਦੀ ਸਮਰੱਥਾ ਰੱਖਦਾ ਹੈ, ਉਸ ਦੇ ਆਧਾਰ ਤੇ ਉਹਨੂੰ ਕੁਛ ਨਾ ਕੁਛ ਬਣਾਉਣ ਦੀ ਕੋਸ਼ਿਸ਼ ਕਰੋ। ਜੇ ਇਹਨਾਂ ਗੱਲਾਂ ਤੇ ਅਮਲ ਕਰੋਗੇ, ਹੋ ਸਕਦਾ ਇਹਦੇ ਬਿਹਤਰ ਨਤੀਜੇ ਆਉਣ ਦੀ ਸੰਭਾਵਨਾ ਬਣੇ। ਧੰਨਵਾਦ।